Sat shri akal ji ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਆਪਾਂ ਹੈਗੇ ਆ ਇਸ ਟਾਈਮ ਯੂਰਪ ਦੇ ਵਿੱਚ ਤੇ ਯੂਰਪ ਦਾ ਟ੍ਰਿਪ ਚੱਲ ਰਿਹਾ ਆ। ਪਹਿਲਾਂ ਵਾਲੇ ਤੁਸੀਂ ਵਲੌਗ ਨੇ ਜਿਹੜੇ ਉਹ ਦੇਖੇ, ਤੇ ਫਿਲਹਾਲ ਆਪਾਂ ਹੈਗੇ ਆ italy. italy ਦੇ ਵਿੱਚ ਬੜੀ ਸੋਹਣੀ ਸਿਟੀ, ਸਿਟੀ ਦਾ ਨਾਮ ਹੈਗਾ Venice. Venice ਦੇ ਵਿੱਚ ਆਏ ਸੀਗੇ ਆਪਾਂ ਕੱਲ੍ਹ, ਤੇ ਪਰ ਨਾ ਇੱਥੇ Venice ਦੇ ਵਿੱਚ ਇੱਦਾਂ ਆ ਕਿ ਜਦੋਂ ਆਪਾਂ ਇੱਥੇ ਆਉਂਦੇ ਹਾਂ, ਇੱਥੇ ਨਾ ਤਾਂ ਕੋਈ ਰੋਡ ਹੈ, ਤੇ ਜੋ ਵੀ ਆਪਾਂ ਜੇ ਕਿਤੇ ਵੀ ਜਾਣਾ ਘੁੰਮਣਾ ਫਿਰਨਾ ਆ, ਆਪਾਂ ਨੂੰ ਵਾਇਆ ਬੋਟ ਹੀ ਜਾਣਾ ਪੈਂਦਾ ਆ, ਕਿਉਂਕਿ ਸਾਰੇ ਕੈਨਲਸ ਹੀ ਬਣੇ ਹੋਏ ਨੇ, ਰਿਵਰਸ ਦੇ ਵਿੱਚ ਬੋਟ ਵਗੈਰਾ ਚੱਲਦੀਆਂ ਨੇ। ਜਦੋਂ ਆਪਾਂ ਸਿਟੀ ਐਂਟਰ ਕਰਦੇ ਹਾਂ, ਕਰਕੇ ਨਾਲ ਹੀ ਪਾਰਕਿੰਗ 'ਚ ਗੱਡੀ ਲੱਗ ਜਾਂਦੀ ਹੈ, ਜਾਂ ਬੱਸਾਂ ਆਪਾਂ ਨੂੰ ਇੱਕ ਜਗ੍ਹਾ ਛੱਡ ਦਿੰਦੀਆਂ ਨੇ, ਟ੍ਰੇਨ ਛੱਡ ਦਿੰਦੀ ਹੈ। ਉਸ ਤੋਂ ਬਾਅਦ ਜਿੰਨਾ ਵੀ ਘੁੰਮਣਾ ਫਿਰਨਾ ਸਾਰਾ ਉਹ ਬੋਟ ਬੋਟ ਤੇ,
ਬੱਸ ਤੇ ਹੀ ਆਓ, ਜ਼ਿਆਦਾ ਬੈਟਰ ਆ। ਜਿੱਥੋਂ ਵੀ ਆਉਣਾ ਹੈ ਨਾ, ਜੇ ਜ਼ਿਆਦਾ ਦੂਰ ਤੋਂ ਆ ਫਿਰ ਤਾਂ ਚਲੋ ਕਾਰ 'ਤੇ ਹੀ ਆਉਣਾ ਪੈਂਦਾ, ਅਦਰਵਾਈਜ਼ ਮਤਲਬ ਜ਼ਿਆਦਾਤਰ ਬੱਸ 'ਤੇ ਹੀ ਆਓ ਤਾਂ ਵਧੀਆ, ਕਿਉਂਕਿ ਪਾਰਕਿੰਗ ਲਈ ਬਹੁਤ ਵੇਟ ਕਰਨੀ ਪੈਂਦੀ ਆ। ਇੰਨੀ ਵੱਡੀ ਪਾਰਕਿੰਗ ਹੈ ਨਹੀਂ, ਅਸੀਂ ਘੱਟੋ ਘੱਟ ਅੱਧਾ ਘੰਟਾ ਖੜ੍ਹੇ ਰਹੇ ਹਾਂ ਲਾਈਨ ਦੇ ਵਿੱਚ, ਤਾਂ ਜਾ ਕੇ ਸਾਨੂੰ ਪਾਰਕਿੰਗ ਮਿਲੀ ਆ।
ਕਿਉਂਕਿ ਇਹ ਦਿਨਾਂ ਦੇ ਵਿੱਚ ਮੌਸਮ ਵੀ ਠੀਕ ਹੁੰਦਾ ਨਾ, ਤਾਂ ਟੂਰਿਸਟ ਵੀ ਜ਼ਿਆਦਾ ਆਉਂਦੇ ਆ।
ਮੌਸਮ ਠੀਕ ਆ, ਹਾਂ, ਕਰਾਊਡ ਬਹੁਤ ਜ਼ਿਆਦਾ ਹੈ।
ਸੋ ਤੁਹਾਨੂੰ ਇੱਕ ਵਾਰੀ ਵਿਊ ਦਿਖਾ ਦਿੰਦਾ ਕਿ ਉਤਰਨ ਸਾਰ ਹੀ ਅੱਗੇ ਬੋਟਸ ਵਗੈਰਾ ਆ ਜਾਂਦੀਆਂ ਨੇ, ਜਿੱਥੇ ਜਾਣਾ ਤੁਹਾਨੂੰ ਬੋਟਸ ਵਗੈਰਾ 'ਤੇ ਹੀ ਜਾਣਾ ਪੈਂਦਾ ਆ। ਸੋ ਨਾਲ ਹੀ ਗੱਡੀ ਉੱਥੇ ਪਾਰਕਿੰਗ 'ਚ ਲਾ ਕੇ ਅੱਗੇ ਜਦੋਂ ਆਉਂਦੇ ਆ, ਬਸ ਇੱਦਾਂ ਰਿਵਰ ਬਣੀ ਹੋਈ ਆ, ਬੜਾ ਸੋਹਣਾ ਵਿਊ ਆਉਂਦਾ।
ਕੈਨਲਸ ਨੇ ਸਾਰੀਆਂ ਹੀ ਇਹ।
ਹਾਂ, ਇਹਦੇ ਵਿੱਚ ਜਿਹੜੀ ਆ ਇਹ ਪਬਲਿਕ ਟਰਾਂਸਪੋਰਟ ਨੇ, ਇਹ ਵਾਲੀਆਂ ਜਿਹੜੀਆਂ ਵੱਡੀਆਂ ਦਿਖ ਰਹੀਆਂ ਨੇ, ਇਹ ਵਾਲੀਆਂ ਨਾ, ਇਹ ਪਬਲਿਕ ਟਰਾਂਸਪੋਰਟ ਹੈ। ਜੇ ਕਿਤੇ ਵੀ ਜਾਣਾ, ਦੂਜੇ ਆਈਲੈਂਡ 'ਤੇ ਜਾਣਾ ਹੈ, ਇਹ ਵੀ ਇੱਕ ਆਈਲੈਂਡ ਹੈ।
ਉਹ ਤਾਂ PRTC ਵਾਲੇ ਕੰਮ ਆ, ਉਹ ਦੇਖੋ ਤਾਂ ਸਹੀ ਆ, ਚੱਕ ਭਰੀ ਪਈ ਆ ਸਾਰੀ ਉਹ।
ਕਿਸੇ ਵੀ ਆਈਲੈਂਡ, ਇਹ ਵੀ Venice ਵੀ ਇੱਕ ਆਈਲੈਂਡ ਹੀ ਹੈ। ਤੁਸੀਂ ਜੇ ਦੂਜੇ ਆਈਲੈਂਡ 'ਤੇ ਜਾਣਾ ਹੈ ਕਿਸੇ 'ਤੇ ਵੀ, ਕਿਹੜਾ ਦੂਜਾ
ਮਿਊਰਾਨੋ, ਬਿਊਰਾਨੋ।
ਰਾਨੋ, ਉੱਥੇ ਜਾਣਾ ਫਿਰ ਵੀ ਪਬਲਿਕ ਟਰਾਂਸਪੋਰਟ ਜਾ ਸਕਦੇ ਹੋ। ਆਪਾਂ ਹੁਣ ਫਿਲਹਾਲ ਮਾਰਦੇ ਹਾਂ ਗੇੜਾ ਇਹਨਾਂ ਕਿਸ਼ਤੀਆਂ ਦੇ ਵਿੱਚ ਬਹਿ ਕੇ, ਇਹਨੂੰ ਪੁੱਛਦੇ ਹਾਂ ਕਿੰਨੇ ਪੈਸੇ ਲੈਂਦੇ ਆ। ਇਹਦਾ ਚੱਲਦੇ ਵੀ ਯੂਰੋ ਹੈ ਨਾ, 100 ਸਿੱਧੇ ਹੀ 90 ਉੱਠਦੇ ਆ ਇੱਕ ਦੇ।
ਹਾਂ, ਐਵੇਂ ਆ ਫਿਰ। ਉਹ ਆ ਗਿਆ ਜੈਂਟਲਮੈਨ।
ਬਟ ਵਧੀਆ ਹੈ, ਵਧੀਆ ਹੈ, ਬਹੁਤ ਵਧੀਆ। ਇਹ ਮੈਨੂੰ ਲੱਗਦਾ ਆ ਰਹੇ ਨੇ ਹੋਟਲ ਵਗੈਰਾ ਥੋੜ੍ਹਾ ਚੈੱਕ ਆਊਟ ਕਰਕੇ।
ਓਏ ਹਾਂ, ਦੇਖਿਓ ਉਹਦੇ 'ਚ ਹੀ ਲੈ ਕੇ ਆਏ ਨੇ ਇਹ ਸਾਰਾ ਕੁਛ ਬੋਟ ਦੇ ਵਿੱਚ।
ਹਾਂ, ਇਹ water ਸ਼ਟਲ ਹੈ ਇਹ। ਸੋ ਵਧੀਆ ਵਿਊ ਹੈ ਸਾਹਮਣੇ ਸਾਰਾ Venice ਸਿਟੀ ਦਾ।
ਬਹੁਤ ਸੋਹਣਾ ਵਿਊ ਆ ਰਿਹਾ ਏ। ਆਹ ਵਾਲੀਆਂ ਬੋਟਸ ਦੇਖੋ ਕਿੰਨੀਆਂ ਸੋਹਣੀਆਂ ਨੇ। ਪਹਿਲਾਂ ਉਹ ਪਿੱਛੇ ਆ ਜਿਹੜੀ, ਉਹ ਪਬਲਿਕ, ਜਿਵੇਂ ਆਪਾਂ ਪਬਲਿਕ ਟਰਾਂਸਪੋਰਟ ਯੂਜ਼ ਕਰਦੇ ਹਾਂ ਉਹਦੇ ਲਈ ਆ, ਜਿੰਨੇ ਜਾਣੇ ਮਰਜ਼ੀ ਜਾਓ। ਉਹ ਥੋੜ੍ਹੀ ਬਜਟ ਦੇ ਵਿੱਚ ਆ, ਅਤੇ ਜੇ ਪ੍ਰਾਈਵੇਟ ਲੈਣੀ ਆ 45 ਕੁ ਮਿੰਟ ਘੁੰਮਣ ਲਈ ਆ ਇਹ, 25 ਤੋਂ 30 ਮਿੰਟ, ਸੋਰੀ, ਉਹਨਾਂ ਨੇ ਕਿਹਾ 25 ਤੋਂ 30 ਮਿੰਟ ਘੁਮਾਉਣਗੇ ਬਸ। ਇਹਦੇ ਵਿੱਚ ਵਿੱਚ ਹੀ 90 ਯੂਰੋ ਲੱਗਣਗੇ ਦੋ ਜਾਣਿਆਂ ਦੇ। ਜਿਹੜੀ ਉਹ ਪਬਲਿਕ ਆ, ਉਹਦੇ ਵਿੱਚ ਜਿੰਨੇ ਮਰਜ਼ੀ, ਜਿਵੇਂ ਆਪਣੀਆਂ ਬੱਸਾਂ ਚੱਲਦੀਆਂ ਨੇ, ਬਜਟ ਦੇ ਵਿੱਚ ਆ ਉਹ ਆ। ਉਹਦਾ ਹਜੇ ਅਸੀਂ ਹਜੇ ਪਤਾ ਨਹੀਂ ਕੀਤਾ ਹੈਗਾ, ਇਹਦਾ ਪਤਾ ਕੀਤਾ ਸੀਗਾ, ਪਰ ਸਾਨੂੰ ਵੇਸਟੇਜ ਲੱਗੀ ਵੀ 90 ਯੂਰੋ ਖਰਾਬ ਕਰਨ ਵਾਲਾ ਹੀ ਕੰਮ ਆ। ਉਹਦੇ 'ਚ ਵੀ ਘੁੰਮ ਸਕਦੇ ਆ ਗਏ, ਪਰ ਅਸੀਂ ਹਜੇ ਉਹਦੇ ਵਿੱਚ ਵੀ ਨਹੀਂ ਹੈਗੇ। ਇਹਨਾਂ ਤੋਂ ਬਿਨਾਂ ਉਹ ਜਿਹੜੀ ਵਾਈਟ ਜਾ ਰਹੀ ਆ ਅੱਗੇ, ਉਹ ਟੈਕਸੀ ਉਹ ਵੀ ਪ੍ਰਾਈਵੇਟ ਲਈ ਆਪਾਂ ਯੂਜ਼ ਕਰ ਸਕਦੇ ਹਾਂ, ਜਿਵੇਂ ਦੋ ਪਰਸਨ ਆ ਤਾਂ ਉਹ ਆਪਣੀ ਪ੍ਰਾਈਵੇਟ ਕਰਕੇ ਉਹਦੇ 'ਚ ਵੀ ਘੁੰਮ ਸਕਦੇ ਆ। ਉਹਦਾ ਉਹਨਾਂ ਨੇ ਕਿਹਾ ਸੀਗਾ 80 ਯੂਰੋ, ਤੇ ਪਰ ਉਹ ਇਹ ਨਹੀਂ ਪਤਾ ਹੈਗਾ ਵੀ ਉਹ ਕਿੰਨਾ ਕੁ ਟਾਈਮ ਘੁਮਾਉਣਗੇ ਜਾਂ ਇੱਥੇ ਹੀ ਗੇੜਾ ਦੇਣਗੇ ਜਾਂ ਜਿੱਥੇ ਆਪਾਂ ਨੇ ਜਾਣਾ ਉੱਥੇ ਲੈ ਕੇ ਜਾਣਗੇ। ਉਹ ਹਜੇ ਅਸੀਂ ਪਤਾ ਨਹੀਂ ਕੀਤਾ। ਹਜੇ ਇੱਥੇ ਘੁੰਮ ਕੇ ਨਜ਼ਾਰਾ ਲੈ ਰਹੇ ਹਾਂ। ਸਾਈਡ 'ਤੇ ਕੈਫੇ ਬਣੇ ਹੋਏ ਆ, ਲੋਕ ਬੈਠੇ ਇੰਜੋਏ ਕਰਦੇ ਆ ਝੀਲ ਦੇ ਕਿਨਾਰੇ। ਝੀਲ ਕਹਿ ਲਓ, ਪਾਣੀ, ਜੋ ਮਰਜ਼ੀ ਕਹਿ ਲਓ, ਪਰ ਬਹੁਤ ਸੋਹਣਾ ਲੱਗ ਰਿਹਾ ਦੇਖਣ ਨੂੰ। ਜਿਹੜੇ ਲੋਕ ਇੱਥੇ ਰਹਿੰਦੇ ਹੋਣਗੇ ਉਹ ਤਾਂ ਪਾਣੀ ਤੋਂ ਅੱਕ ਹੀ ਜਾਂਦੇ ਹੋਣੇ ਆ, ਹਨਾ?
ਹਾਂ ਹਾਂ,
ਜਿਵੇਂ ਜ਼ਿਆਦਾ ਟਾਈਮ ਆਪਾਂ ਕੋਈ ਵੀ ਆ, ਹਰੇਕ ਸੇਮ ਚੀਜ਼ ਦੇਖ ਦੇਖ ਕੇ ਬੰਦਾ ਬੋਰ ਹੋਈ ਜਾਂਦਾ।
ਜਿਵੇਂ
ਹੁਣ ਇਹਨਾਂ ਨੇ ਤਾਂ ਗਲੀਆਂ ਜਿਵੇਂ ਆਪਣੇ ਬਣੀਆਂ ਹੁੰਦੀਆਂ ਨੇ, ਉਹ ਸਾਰਾ ਕੁਝ ਪਾਣੀ 'ਚ ਹੀ ਆ ਬਸ। ਜੇ ਇੱਕ ਘਰ ਤੋਂ ਜਿਵੇਂ ਦੂਜੇ ਉਹਦੇ 'ਚ ਜਾਣਾ ਜਾਂ ਹੋਟਲ 'ਚ ਜਾਣਾ ਕਿਸੇ ਨੇ, ਤਾਂ ਇੱਥੋਂ ਬੋਟ ਹੀ ਲੈਣੀ ਪੈਂਦੀ ਆ। ਗਲੀਆਂ ਤਾਂ ਹੈ ਨਹੀਂ ਗੀਆਂ, ਕੁਛ ਕੁ ਹਿੱਸਾ ਹੈਗਾ ਏ ਜਿੱਥੇ ਸੜਕਾਂ ਜਾਂ ਗਲੀਆਂ ਬਣੀਆਂ ਹੋਈਆਂ ਨੇ, ਪਰ ਜਿਹੜਾ ਆਹ ਵਾਲਾ ਕੁਛ ਹਿੱਸਾ ਇਹਦਾ, ਉਹ ਸਾਰਾ ਪਾਣੀ ਦੇ ਵਿੱਚ ਹੀ ਆ, ਸਾਰਾ ਕੁਛ ਇਹਦੇ ਵਿੱਚ ਹੀ ਬਣਿਆ ਪਿਆ। ਆਪਾਂ ਨੇ ਕਿਤੇ ਵੀ ਜਾਣਾ ਹੈ ਤਾਂ ਇਹੀ ਲੈਣੀ ਪੈਂਦੀ ਆ ਆਪਾਂ ਨੂੰ, ਬੋਟ ਲੈਣੀ ਪੈਂਦੀ ਆ।
ਹੁਣ ਟੈਕਸੀ ਨਹੀਂ ਮਿਲ ਰਹੀ,
ਆਪਾਂ ਨੂੰ ਤਾਂ ਮੈਨੂੰ ਲੱਗਦਾ ਮਤਲਬ ਕਦੇ ਕਦੇ ਦੇਖਣ ਨੂੰ ਬਹੁਤ ਸੋਹਣਾ ਲੱਗਦਾ, ਬਹੁਤ ਜ਼ਿਆਦਾ ਸੋਹਣਾ ਏ।
ਹੁਣ ਟੈਕਸੀ ਨਹੀਂ ਮਿਲ ਰਹੀ ਕਿਤੇ।
ਆਉਣਾ ਅਗਰ ਇੱਥੇ ਆਉਂਦੇ ਹੋ ਤਾਂ ਇੱਥੇ ਜ਼ਰੂਰ ਆਇਓ, Venice ਤਾਂ ਜ਼ਰੂਰ ਆਇਓ, ਦੇਖ ਕੇ ਬਹੁਤ ਸੋਹਣਾ ਲੱਗਦਾ। ਉਹ ਅੱਗੇ ਪੁਲ ਬਣਿਆ ਹੋਇਆ, ਬਹੁਤ ਜ਼ਿਆਦਾ ਭੀੜ ਆ ਕਿ ਮੌਸਮ ਠੀਕ ਆ, ਧੁੱਪ ਤਿੱਖੀ ਆ, ਪਰ ਘੁੰਮਣ ਲਈ ਠੀਕ ਆ ਮੌਸਮ, ਗਰਮੀ ਨਹੀਂ ਲੱਗਦੀ, ਧੁੱਪ ਲੱਗਦੀ ਹੈ ਤਿੱਖੀ ਬਹੁਤ। ਜਿਹੜੀ ਪ੍ਰਾਈਵੇਟ ਵਾਲੀ ਆ ਟੈਕਸੀ, ਉਹਦਾ ਅਲੱਗ ਤੋਂ ਕਾਊਂਟਰ ਬਣਿਆ ਹੋਇਆ। ਲਾਈਨ 'ਚ ਖੜੇ ਨੇ ਜੀ ਸਾਰੇ, ਵੇਟਿੰਗ 'ਚ, ਵੇਟ ਕਰਨੀ ਪੈਣੀ ਆ।
ਕੋਈ ਨਾ, ਆਪਾਂ ਵੀ ਖੜ ਜਾਂਦੇ।
ਟੈਕਸੀ ਕਹਿੰਦੇ ਨੇ ਇਹਨੂੰ, ਦੇਖ ਲਓ ਜਿਵੇਂ ਆਪਾਂ ਉਬਰ ਕਰਦੇ ਆ, ਇਹਨਾਂ ਦੀਆਂ ਉਬਰ, ਮੋਟਰਸਾਈਕਲ ਸਾਰਾ ਕੁਛ ਇਹੀ ਆ। ਉਹ ਸਮਾਨ ਆ ਰਿਹਾ, ਆਹ ਦੇਖੋ ਸਾਰਾ ਕੁਛ, ਕੋਲਡ ਡਰਿੰਕਸ ਇਹਦੇ ਵਿੱਚ ਹੀ ਆਉਂਦਾ ਸਾਰਾ। ਟੈਕਸੀ ਤਾਂ ਮਿਲ ਗਈ, ਅੱਧੇ ਘੰਟੇ ਦਾ ਰਾਊਂਡ ਕਿਹਾ ਏ 70 ਯੂਰੋ ਦੇ ਵਿੱਚ। ਸੋਹਣੀ ਬਹੁਤ ਆ।
ਇਹ ਟੈਕਸੀ ਹੈ ਇੱਥੋਂ ਦੀ।
ਟੈਕਸੀ ਆ ਟੈਕਸੀ। ਪੁਰਾਣੀ ਸਿਟੀ ਆ ਸਾਰੀ ਹੋਈ ਬਹੁਤ।
ਇੱਧਰ ਦੇਖੋ ਆਹ ਵਾਲਾ,
ਆਹ ਦੇਖੋ ਕਿੰਨਾ ਪੁਰਾਣਾ ਪੁਰਾਣੇ ਆ ਘਰ।
ਮਤਲਬ ਜਦੋਂ ਇਹ ਬਣੀ ਸੀ ਇਹ ਪਾਣੀ ਦੇ ਵਿੱਚ, ਤੇ ਜਿਵੇਂ ਇੱਥੇ ਲੋਕੀ ਰਹਿੰਦੇ ਸੀਗੇ ਉਹ ਐਵੇਂ ਕਿਸ਼ਤੀਆਂ ਕੁਸ਼ਤੀਆਂ ਦੇ ਨਾਲ ਹੀ ਆਪਣੇ ਘਰਾਂ 'ਚ ਜਾਂਦੇ ਸੀ, ਹਨਾ।
ਹਾਂਜੀ, ਮੈਂ ਹੁਣ ਦੇਖਿਆ ਸੀਗਾ ਸਮਾਨ ਆ ਰਿਹਾ ਸੀਗਾ, ਕੋਲਡ ਡਰਿੰਕਸ ਵਗੈਰਾ ਜਿਵੇਂ ਇਹਨਾਂ 'ਚ ਹੀ ਲੈ ਕੇ ਆਉਂਦੇ ਨੇ ਸਾਰਾ। ਹੁਣ ਜਿਵੇਂ ਜਿਹੜੇ ਲੋਕ ਹੋਟਲਾਂ 'ਚ ਰਹਿੰਦੇ ਨੇ, ਇੱਥੇ ਸਟੇ ਕਰਦੇ ਆ, ਉਹਨਾਂ ਦੇ ਬੈਗ ਬੂਗ ਸਾਰਾ ਕੁਛ ਇਹਦੇ 'ਚ ਹੀ ਲੈ ਕੇ ਆਉਂਦੇ ਨੇ। ਇੱਥੇ ਬਣੇ ਹੋਏ ਨੇ, ਇਹਨਾਂ ਦੇ ਵਿੱਚ ਹੀ ਹੋਟਲ ਬਣੇ ਹੋਏ ਨੇ,
ਬਿਲਕੁਲ ਬਿਲਕੁਲ। ਤੇ ਵਧੀਆ, ਬਹੁਤ ਪੁਰਾਣੇ ਪੁਰਾਣੇ ਜੇ ਹੋ ਰਹੇ ਸਾਰੇ।
ਘਰ ਵੀ ਨੇ, ਹੋਟਲ ਵੀ ਨੇ ਲੋਕਾਂ ਦੇ ਇੱਥੇ।
ਸੋ ਪਾਣੀ, ਕਿੰਨੀ ਸੋਹਣੀ ਆਵਾਜ਼ ਆ ਰਹੀ ਹੈ ਪਾਣੀ ਦੀ। ਜਿਵੇਂ ਆਪਾਂ ਸਿਟੀ ਦੇ ਵਿੱਚ ਸੜਕਾਂ ਤੇ ਫਿਰਦੇ ਆ ਨਾ ਗੱਡੀ ਲਈ, ਉਵੇਂ ਸਿਟੀ ਦੇ ਵਿੱਚ Venice ਦੇ ਵਿੱਚ ਫਿਰਦੇ ਆ ਬੋਟ ਲਈ। ਸੋ ਇਹ ਜਿਹੜਾ ਪਾਣੀ ਹੈ, ਇਹ ਸੜਕ ਹੈ। ਆਪਾਂ ਇਸ ਟਾਈਮ ਸੜਕ ਤੇ ਜਾ ਰਹੇ ਹਾਂ ਇਹਨਾਂ ਦੀ। ਪਰ ਵਧੀਆ ਇੱਥੇ ਨਾ ਗੱਡੀ ਨਾ ਪੋਲਿਊਸ਼ਨ ਨਾ ਕੋਈ ਲੈਣਾ ਨਾ ਦੇਣਾ। ਪਰ ਪੋਲਿਊਸ਼ਨ ਤਾਂ ਇੱਥੇ ਵੀ ਹੁੰਦਾ ਹੀ ਹੈ ਕਿਸ਼ਤੀ ਨਾਲ ਵੀ, ਪਰ ਫਿਰ ਵੀ ਵਧੀਆ ਲੱਗਦਾ ਆ ਪਾਣੀ ਨਾਲ। ਜਿਹੜੇ ਲੋਕ ਇੱਥੇ ਰਹਿੰਦੇ ਹੋਣਗੇ ਉਹ ਕਿੰਨਾ ਕੁ ਟਾਈਮ ਐਵੇਂ ਕਰਦੇ ਹੋਣਗੇ ਹਨਾ ਸਫ਼ਰ। ਲੱਗ ਰਿਹਾ ਜਿਵੇਂ ਸਾਰਾ ਸਿਟੀ ਪਾਣੀ 'ਚ ਡੁੱਬਿਆ ਹੋਇਆ ਨਾ। ਗੂਗਲ ਕੀ ਕਹਿੰਦਾ ਹੈ?
ਗੂਗਲ ਕਹਿੰਦਾ ਆਉਣ ਵਾਲੇ 80 ਸਾਲਾਂ ਤੱਕ ਇਹਨੇ ਸ਼ਹਿਰ ਨੇ ਡੁੱਬ ਜਾਣਾ, ਮਤਲਬ 21 ਸੰਨ ਦੇ ਵਿੱਚ। ਜਿਵੇਂ 2000 ਚੱਲ ਰਿਹਾ, ਜਿਹੜਾ 21 ਆਊਗਾ ਉਹਦੇ ਵਿੱਚ ਕਹਿੰਦੇ ਇਹਨੇ ਡੁੱਬ ਜਾਣਾ, ਉਹ ਤੋਂ ਪਹਿਲਾਂ ਪਹਿਲਾਂ ਘੁੰਮ ਲਓ।
I don't ever slow up, no I don't take shit. I got no love for the fakeness. If you wanna play tough and wanna hate this, I'll always show up.
I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. I don't ever slow up, no I don't take shit. I got no love for the fakeness. If you wanna play tough and wanna hate.
ਜੇ ਪਾਣੀ ਦੀ ਗੱਲ ਕਰਦੇ ਆ ਨਾ, ਪਾਣੀ ਬਹੁਤ ਜ਼ਿਆਦਾ ਏ,
ਡੂੰਘਾ ਵੀ ਬਹੁਤ ਆ।
ਡੂੰਘਾ ਬਹੁਤ ਜ਼ਿਆਦਾ ਲੱਗ ਰਿਹਾ ਕਿਉਂਕਿ ਪੂਰੀ ਥੱਲੇ ਤੱਕ ਜਿਹੜਾ ਪਾਣੀ ਇੱਕ ਤਾਂ
ਪਰ ਐਵੇਂ ਜਦੋਂ ਆਪਾਂ ਮਤਲਬ ਉੱਥੇ ਆਏ, ਐਂਟਰੀ ਕੀਤਾ, ਤਾਂ ਐਂ ਲੱਗਦਾ ਸੀਗਾ ਦੇਖਣ ਨੂੰ ਵੀ ਬਸ ਇੰਨਾ ਇੰਨਾ ਕੀ ਹੋਊਗਾ, ਇਹ ਤਾਂ ਕਿੰਨਾ ਜ਼ਿਆਦਾ ਏ।
ਹਾਂ ਸਾਰੀ ਸਿਟੀ
ਸਾਰੀ ਸਿਟੀ ਪਾਣੀ ਦੇ ਵਿੱਚ ਆ। ਵਧੀਆ ਲੱਗ ਰਿਹਾ ਉਹ ਪੁਰਾਣੇ ਉਹਦੇ ਵਾਂਗ ਨਾ।
ਪੁਰਾਣੇ ਪੁਰਾਣੇ ਜਿਹੇ ਆ ਸਾਰੇ ਨਾ। ਇਹ ਬਹੁਤ ਪੁਰਾਣੀ ਸਿਟੀ ਬਣੀ ਹੋਈ ਹੈ ਮੈਨੂੰ ਲੱਗਦਾ। ਪਰ ਏਦਾਂ ਖੜ ਕੇ ਬੋਟ ਦੇ ਵਿੱਚ ਜਾ ਰਹੇ ਆ। ਐਕਸਪੈਂਸਿਵ ਤਾਂ ਹੈ, ਐਕਸਪੈਂਸਿਵ ਤਾਂ ਹੈ। ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਕਾਰ ਜਾ, ਮੈਂ ਕਾਰਡ ਤੋਂ ਪੇਮੈਂਟ ਹੋ ਜੂਗੀ? ਕਹਿੰਦਾ ਇਹ Venice ਹੈ।
ਅੱਛਾ, ਬੇਇੱਜ਼ਤੀ ਕਰ ਗਿਆ।
ਨਹੀਂ, ਕਹਿੰਦਾ ਇਹ Venice ਹੈ ਤੇ ਸਭ ਕੁਝ ਚੱਲੂ। ਕਹਿੰਦਾ ਤੂੰ ਬੰਦ ਕਾਰਡ ਵੀ ਦੇ, ਉਹ ਵੀ ਚਲਾਵਾਂਗੇ ਕਹਿੰਦਾ ਅਸੀਂ।
ਠੀਕ ਆ ਕਿ ਉਹ ਦੇਖੋ, ਉਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ ਅੱਗੇ।
ਕਹਿੰਦਾ ਤੂੰ ਬੰਦ ਕਾਰਡ ਵੀ ਦੇ ਦੇ, ਅਸੀਂ ਉਹ ਵੀ ਚਲਾ ਲਾਂਗੇ।
ਹੈਂ।
ਉੱਥੋਂ ਜਿੱਥੇ ਆਪਾਂ ਰੁਕੇ ਉਤਰੇ ਸੀ ਨਾ Venice ਤੋਂ, ਉੱਥੋਂ ਬੋਟ ਦੇ ਵਿੱਚ ਬਹਿ ਕੇ ਇੱਧਰ ਆ ਗਏ ਸੈਨ ਮਾਰਕੋ।
Venice
ਸੈਨ ਮਾਰਕੋ ਕਾ ਨਾਮ ਕਰਕੇ ਨਾ ਜਗ੍ਹਾ ਬਣੀ ਹੋਈ ਆ, ਬੜੀ ਸੋਹਣੀ ਲੋਕੇਸ਼ਨ ਆ, ਟੂਰਿਸਟ ਪਲੇਸ।
ਆਈਲੈਂਡ ਆ ਅਲੱਗ ਤੋਂ
ਇੰਨੀ ਜ਼ਿਆਦਾ ਜਨਤਾ ਫਿਰਦੀ ਆ ਇੱਥੇ, ਸਾਰਾ ਜਿਵੇਂ ਸੰਗਲ ਇੱਥੇ ਹੀ ਖੋਲਦਾ ਹੁੰਦਾ, ਇੰਨੀ ਦੁਨੀਆ ਇਹ ਵਿੱਚ ਅਸੀਂ ਪਾ ਕੇ ਵਿੱਚ ਹੀ ਸਾਰੇ, ਇੰਨੀ ਦੁਨੀਆ ਫਿਰਦੀ ਪਈ ਆ ਇੱਥੇ ਵੀ ਸਾਰੀ।
ਵਿੱਚ ਆਪਣਾ। ਪਤਾ ਨਹੀਂ ਇੱਥੇ ਮੈਂ ਜਿੰਨੀ ਆਪਾਂ ਕਿੰਨੀਆਂ ਉਹਦੇ 'ਚ ਜਾਇਆ ਹੈ ਹਨਾ, ਸਵਿਟਜ਼ਰਲੈਂਡ ਵੀ ਜਾਇਆ, ਨਾਰਵੇ, ਕਿਤੇ ਇੰਨਾ ਉਹ ਨਹੀਂ ਸੀਗਾ ਰਸ਼।
ਉਹ ਐਕਸਪੈਂਸਿਵ ਕੰਟਰੀਆਂ ਵੀ ਨੇ ਤੇ ਉਹ ਕਰਾਊਡ ਘੱਟ ਆ ਉੱਥੇ, ਬਟ ਇੱਥੇ
ਇੱਥੇ ਠੀਕ ਬਜਟਡ ਆ ਇਹ ਸਾਰਾ ਕੁਛ ਥੋੜਾ ਠੀਕ ਆ ਬਾਕੀਆਂ ਨਾਲ।
ਹਾਂ ਥੋੜ੍ਹਾ ਜਿਹਾ ਸਹੀ ਆ ਜਾਂਦਾ ਸਿਸਟਮ, ਬਟ ਭੀੜ ਬਹੁਤ ਹੈ। ਇੱਕ ਵਾਰ ਮੈਂ ਤੁਹਾਨੂੰ ਵਿਊ ਦਿਖਾਉਣਾ ਵਾ,
ਬਹੁਤ ਜ਼ਿਆਦਾ ਦੇਖਿਓ ਵੀ ਸਾਰੀ ਦੁਨੀਆ ਹੀ ਇੱਥੇ ਆ।
ਇੰਨੀ ਦੇਖੋ ਇੱਦਾਂ ਫਿਰਦੇ ਆ।
ਹਾਏ ਹਾਏ, ਵਿੱਚ ਹੀ ਕੁੱਤੇ ਚਾਉ ਚਾਉ ਕਰ ਰਹੇ ਆ।
ਆਹ ਦੇਖੋ
ਆ ਆ ਦੇਖਿਓ ਦੇਖਿਓ ਦੇਖਿਓ, ਲੈ ਵਿੱਚ ਹੀ ਬੰਦੇ
ਵਿੱਚ ਹੀ ਬੰਦੇ, ਵਿੱਚ ਹੀ ਜਾਨਵਰ ਸਾਰੇ।
ਇੱਥੇ ਹੀ ਆ ਗਏ।
ਰੈੱਡ ਪਾਸਪੋਰਟ ਹੈ,
ਬਹੁਤ ਜ਼ਿਆਦਾ ਸੋਹਣੀਆਂ ਲੱਗ ਰਹੀਆਂ। ਆਹ ਦੇਖੋ ਕਿੰਨੀ ਵਧੀਆ ਬਣਾਈ ਹੋਈ ਆ ਹਨਾ।
ਬਹੁਤ ਸੋਹਣੀ ਆ ਬਣੀ ਹੋਈ।
ਲੈ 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 ਨਹੀਂ ਸਕਦੇ, ਇਹ
ਸੋ ਇਹ ਇੱਥੇ ਲੈ ਸਕਦੇ ਹਾਂ। ਇਹ ਅੰਕਲ ਜੀ ਲੱਗੇ ਹੋਏ ਨੇ ਬਣਾਉਣ
ਬਣਾ ਰਹੇ ਨੇ। ਵਾਓ,
ਸਕੈਚ ਦੇ ਨਾਲ।
ਮੈਂ ਦੇਖਦੀ ਹਾਂ।
ਸੋ ਸੈਨ ਮਾਰਕੋ ਦੇ ਵਿੱਚ ਬਿਲਡਿੰਗਸ ਵੀ ਬੜੀਆਂ ਸੋਹਣੀਆਂ ਸੋਹਣੀਆਂ ਨੇ।
ਉਹ ਦੇਖੋ ਸਾਹਮਣੇ ਆ ਚਰਚ ਆ, ਕੀ ਆ?
ਦੇਖਦੇ ਹਾਂ ਕੋਲ ਜਾ ਕੇ, ਤੇ ਚਰਚ ਲੱਗਦੀ ਹੈ, ਬੜਾ ਸੋਹਣਾ। ਇੱਥੇ ਕਰਾਊਡ ਬਹੁਤ ਹੈ ਨਾ,
ਪਾਣੀ ਤੋਂ ਧਰਤੀ ਤੇ ਆ ਗਏ ਅਸੀਂ ਇਸ ਟਾਈਮ।
ਪਰ ਭੀੜ ਬਹੁਤ ਜ਼ਿਆਦੀ ਹੈ ਇੱਥੇ।
ਬਹੁਤ ਜ਼ਿਆਦਾ ਭੀੜ ਆ, ਨਜਾਇਜ਼ ਹੀ ਆ। ਇੱਥੇ ਹੀ ਜ਼ਿਆਦਾ, ਇਹ ਵਾਲੇ ਆਈਲੈਂਡ ਤੇ ਹੀ ਜ਼ਿਆਦਾ ਭੀੜ ਆ। ਇੰਨੀ ਉੱਧਰ ਵੀ ਨਹੀਂ ਸੀਗੀ ਜਿੱਥੇ ਆਪਾਂ ਆਏ ਆ ਪਹਿਲਾਂ।
ਸੋ ਮੌਸਮ ਹੋ ਗਿਆ ਜੀ ਕਹਿਰ ਦਾ, ਤੇ ਉੱਤੇ ਬੱਦਲ ਐ ਲੱਗਦਾ ਜਿਵੇਂ ਥੱਲੇ ਗਿਰਨ ਹੀ ਵਾਲਾ।
ਸਿਰ ਤੇ ਵੱਜਿਆ ਆ ਚੱਕ। ਉਧਰ ਕੋਈ ਪੂਰਾ ਇੰਜੋਏ ਕਰ ਰਹੇ ਆ ਮੁੰਡੇ।
ਇਹ ਇੰਜੋਏ ਕਰ ਰਹੇ ਆ ਯੂਰਪੀਅਨ।
ਇੰਨੀ ਠੰਡੀ ਠੰਡੀ ਹਵਾ, ਪਹਿਲਾਂ ਧੁੱਪ ਸੀਗੀ ਬਹੁਤ ਜ਼ਿਆਦਾ।
ਪਹਿਲਾਂ ਮੈਨੂੰ ਬੜੇ ਚੱਕਰ ਜਿਹੇ ਆ ਰਹੇ ਸੀਗੇ ਪਹਿਲਾਂ ਗਰਮੀ ਵਾਲਾ।
ਠੀਕ ਨਹੀਂ ਨਾ ਤੁਸੀਂ ਅੱਜ?
ਹਾਂ, ਮੈਂ ਥੋੜ੍ਹਾ ਜਿਹਾ ਉਹ ਕੋਲਡ ਹੋਇਆ ਹੋਇਆ, ਪਰ ਬੱਦਲਾਂ ਕਰਕੇ ਬੜਾ ਸੋਹਣਾ ਲੱਗ ਰਿਹਾ ਹੈ ਵਿਊ ਸਾਰਾ।
ਠੀਕ ਨਹੀਂ, ਕੋਲਡ ਹੋ ਗਿਆ।
ਇਹ ਵਿੱਚੋਂ ਸਨ ਆ ਰਿਹਾ, ਥੋੜ੍ਹੀ ਜਿਹੀ ਰੋਸ਼ਨੀ ਦੇਖੋ।
ਫੜ ਕੇ ਲੈ ਜਾ ਸੱਜਣਾ।
ਮੀਂਹ ਆ ਗਿਆ ਫਾਈਨਲੀ, ਤੇ ਪਹਿਲਾਂ ਗਰਮੀ ਸੀ, ਇੱਕੋਦਮ ਮੌਸਮ ਚੇਂਜ। ਤੇ ਜਿਹੜਾ Venice ਜਿਹੜੀ ਸਿਟੀ ਹੈ, ਇਹਦੇ ਵਰਗੇ ਹੋਰ 126 ਆਈਲੈਂਡ ਨੇ ਛੋਟੇ ਛੋਟੇ, ਜਿਨ੍ਹਾਂ ਦੇ ਵਿੱਚ ਕੈਨਲਸ ਜਾਂਦੀਆਂ ਨੇ ਤੇ ਆਪਾਂ ਬੋਟ ਦੇ ਥਰੂ ਜਾ ਸਕਦੇ ਹਾਂ। 126 ਨੇ ਛੋਟੇ ਛੋਟੇ, ਜਿਵੇਂ ਦੋ ਚਾਰ ਤਾਂ ਮੈਨੂੰ ਪਤਾ ਹੀ ਲੱਗਦਾ, Venice, ਇੱਕ ਆ ਸੈਨ ਮਾਰਕੋ, ਇੱਕ
ਸੈਨ ਮਾਰਕੋ, ਮੁਰਾਨੋ, ਬੁਰਾਨੋ, ਬਸ ਚਾਰੇ ਪਤਾ ਹੈ।
ਮਰਾਨੋ, ਬਰਾਨੋ, ਚਾਰ ਕੁ ਨੂੰ ਪਤਾ ਨੇ, ਬਾਕੀ 122 ਹਜੇ ਯਾਦ ਕਰਨੀ ਹੈ। 126 ਟੋਟਲ ਛੋਟੇ ਛੋਟੇ ਆਈਲੈਂਡ ਬਣੇ ਹੋਏ ਆ। ਜੇ ਆਪਾਂ ਇਹਨਾਂ ਨੂੰ ਘੁੰਮਣਾ ਆ, ਟਾਈਮ ਖੁੱਲ੍ਹਾ ਚਾਹੀਦਾ। ਇੱਕ ਦਿਨ ਇੱਕ ਆਈਲੈਂਡ ਤੇ ਮੇਰੇ ਅਕੋਰਡਿੰਗ ਤਾਂ ਇਨਫ ਹੈ, ਕਿਉਂਕਿ ਛੋਟੇ ਛੋਟੇ ਆ ਇਹ।
ਦੋ ਇੱਕ ਦਿਨ ਇੱਕ ਆਈਲੈਂਡ ਤੇ, ਨਹੀਂ ਸੌਰੀ, ਇੱਕ ਦਿਨ ਚ ਆਪਾਂ ਦੋ ਦੋ ਤਿੰਨ ਘੁੰਮ ਸਕਦੇ ਆ, ਜਿਹੜੇ ਨੇੜੇ ਨੇੜੇ ਹੋਣ ਉਹ ਵਾਲੇ।
ਹਾਂ, ਇੱਕ ਦਿਨ 'ਚ ਦੋ। ਕੱਲ੍ਹ ਨੂੰ ਆਪਾਂ ਹੁਣ ਕਿੱਥੇ ਜਾਣਾ? ਬੁਰਾਨੋ ਤੇ ਮਰਾਨੋ, ਤੇ ਉਹ ਵੇਖਾਂਗੇ
ਮੁਰਾਨੋ 4.5 ਘੰਟੇ ਦੀ ਉਹ ਆ
ਪੂਰਾ ਟੂਰ ਜਿਹੜਾ ਆ, ਤੇ ਉਹ ਵੇਖਾਂਗੇ।
ਟੂਰ, 4.5 ਘੰਟੇ ਦਾ।
ਛੋਟੇ ਛੋਟੇ ਆਈਲੈਂਡ ਹੈ। ਬਾਕੀ ਇਹ Venice ਹੈ। ਇੱਕ ਵਾਰ ਹੁਣ ਵਾਪਸ ਚੱਲੇ ਆ ਆਪਾਂ, ਸੌਰੀ ਇਹ ਸੈਨ ਮਰਾਕੋ, ਸੈਨ ਮਰਾਕੋ ਤੋਂ Venice ਵਾਪਸ ਚੱਲੇ ਆ। ਉੱਥੇ ਜਾ ਕੇ ਜਾਂਦੇ ਰਸਤੇ ਜਿਹੜੇ ਵਿਊ ਹੋਣਗੇ ਮੀਂਹ ਪੈਂਦੇ ਪੈਂਦੇ, ਉਹ ਵੀ ਦੇਖਦੇ ਆ ਨਾਲ ਨਾਲ। ਸੋ ਮੀਂਹ ਨੇ ਕਰਾਤੀ ਤਸੱਲੀ, ਮੀਂਹ ਆ ਗਿਆ।
ਪਿੱਛੇ ਹੋ ਜਾਓ,
ਇਹ ਟੈਕਸੀ ਆ ਥੱਲੇ ਖੜੀ, ਇਹ ਲੈਣੀ ਹੈ। ਤੇ ਬੜਾ ਜ਼ਿਆਦਾ ਮੀਂਹ ਪੈਣਾ ਸ਼ੁਰੂ ਹੋ ਗਿਆ। ਸਾਰੇ ਲੋਕੀ ਖੜੇ ਆ, ਆਪਾਂ ਵੀ ਖੜੇ ਆ, ਵੇਟ ਕਰ ਰਹੇ ਆ ਜੋ ਕਿ ਆਊਗੀ ਤੇ ਜਾਵਾਂਗੇ।
ਇੱਧਰ ਟੈਕਸੀਆਂ ਨਹੀਂ ਆ ਰਹੀਆਂ ਸੀ, ਭਿੱਜੇ ਪਏ ਆਏ, ਮੀਂਹ ਆ ਗਿਆ।
ਇਹ ਵੀ ਹੁਣ ਟੈਕਸੀ 'ਚ ਬਹਿ ਕੇ ਜਾ ਰਹੇ ਆ, ਪਰ ਹੁਣ ਇਹ ਧੁੱਪ ਚੜੀ ਹੋਈ ਸੀ ਬਹੁਤ ਜ਼ਿਆਦਾ, ਇੱਕੋ ਦਮ ਹੀ ਮੀਂਹ ਆ ਗਿਆ। ਆਪਾਂ
ਸੋਹਣਾ ਵੀ ਲੱਗ ਰਿਹਾ ਮੌਸਮ, ਪਰ ਆਏ ਹਾਏ ਕਿੰਨਾ ਤੇਜ਼।
ਲਾਈਨ 'ਚ ਲੱਗੇ ਹੋਏ ਆ, ਜਿਵੇਂ ਟੈਕਸੀ ਆਉਂਦੀ ਆ ਫਿਰ ਬਹਿ ਕੇ ਜਾਂਦੇ ਆ ਵਾਪਸ Venice ਵੱਲ ਨੂੰ। ਮੀਂਹ ਬੜਾ ਪਈ ਜਾਂਦਾ, ਬਾਹਰ ਦਾ ਵਿਊ ਬੜਾ ਸੋਹਣਾ ਹੈ। ਹਿੱਲ ਰਹੀ ਆ ਪੂਰੀ। ਸਹੀ ਕਹਿ ਰਹੇ ਗੂਗਲ ਬਾਬਾ, ਇਹ ਆਉਣ ਵਾਲੇ ਕੁਝ ਟਾਈਮ 'ਚ ਡੁੱਬ ਜਾਣਾ ਸ਼ਾਇਦ।
ਜਿਹੜਾ ਇੱਥੇ ਹਾਲ ਆ।
ਹਾਲ ਬੜੇ ਜ਼ਿਆਦੇ ਮਾੜੇ ਆ ਮੀਂਹ ਦੇ ਵਿੱਚ, ਬੁਰਾ ਹੀ ਹਾਲ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਜਿਵੇਂ Venice ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀ ਕਿ ਇਹਦੇ ਨਾਲ ਨਾਲ ਟੋਟਲ 126 ਜਿਹੜੇ ਆਈਲੈਂਡ ਸੀਗੇ ਛੋਟੇ ਛੋਟੇ, ਉਹ ਬਣੇ ਹੋਏ ਨੇ।
26
ਤੇ Italy ਦੇ ਵਿੱਚ Venice ਦੇ ਨਾਲ 126 ਛੋਟੇ ਛੋਟੇ ਆਈਲੈਂਡ ਨੇ, ਉਹ ਬਣੇ ਹੋਏ ਨੇ। ਤੇ ਉਹਨਾਂ ਦੇ ਵਿੱਚੋਂ ਅੱਜ ਆਪਾਂ ਦੋ ਹੋਰ ਵਿਜ਼ਿਟ ਕਰਨ ਜਾ ਰਹੇ ਹਾਂ, ਇੱਕ ਹੈ ਮਰਾਨੋ, ਇੱਕ ਹੈ ਬਰਾਨੋ।
ਬੁਰਾਨ
ਸੋ ਆਪਾਂ ਹੈਗੇ ਹੁਣ ਪੋਰਟ ਤੇ ਇਸ ਟਾਈਮ, ਤੇ ਇਹ ਹੈਗਾ ਪੁੰਟਾ ਸਬਿਓਨੀ ਪੋਰਟ ਹੈ, ਇਹ ਪੁੰਟਾ ਸਬਿਓਨੀ ਹੈ।
ਔਖਾ ਬਈ ਨਾਮ।
ਇਹ Venice ਤੋਂ ਥੋੜ੍ਹਾ ਜਿਹਾ, ਮਤਲਬ ਕਿ Venice ਆਈਲੈਂਡ ਤੋਂ ਬਾਹਰ ਹੈ ਇਹ, ਤੇ ਸਿਟੀ ਦੇ ਵਿੱਚ। ਤੇ ਆਪਾਂ ਉੱਥੇ ਖੜ੍ਹੇ ਹਾਂ। ਇੱਥੋਂ ਹੁਣ ਆਪਾਂ ਜਾਣਾ ਆ ਬੋਟ ਲੈ ਕੇ, ਪਿੱਛੇ ਸਾਰਾ ਇਹ ਜਿਹੜਾ ਆ ਸਮੁੰਦਰ ਏਰੀਆ, ਇਹਦੇ ਵਿੱਚ ਹੁੰਦੇ ਹੁੰਦੇ ਜਾਣਾ ਆ ਮਰੋਨੀ ਪਹਿਲਾਂ, ਫਿਰ ਜਾਣਾ ਆ ਬਰੋਨੀ, ਸੌਰੀ ਪਹਿਲਾਂ ਮੁਰਾਨੋ ਫਿਰ ਬੁਰਾਨੋ।
ਬੁਰਾਨੋ, ਫਿਰ ਬੁਰਾਨੋ, ਔਖੇ ਆ ਨਾਮ।
ਸਵੇਰੇ ਸਵੇਰੇ, ਹਾਂ, ਪਹਿਲਾਂ ਟਿਕਟ ਰਾਤੀ ਬੁੱਕ ਕਰੀ ਸੀਗੀ, ਉਹ ਭੁਲੇਖੇ 'ਚ ਰਹਿ ਗਏ ਵੀ 12:30 ਦੀ ਸੀ, ਪਰ ਉਹ 12:15 ਦੀ ਸੀ, ਉਹ ਨਿਕਲ ਗਈ ਸਵੇਰੇ ਸਵੇਰੇ।
ਸਵੇਰੇ ਸਵੇਰੇ ਨੁਕਸਾਨ ਹੋ ਗਿਆ ਬਹੁਤ ਵੱਡਾ।
ਬਹੁਤ ਵੱਡਾ ਤਾਂ ਨਹੀਂ, 40 ਯੂਰੋਆਂ ਦਾ
ਐਵੇਂ ਕਿਵੇਂ 40 ਯੂਰੋ ਜਿਹੜੇ ਇੱਥੇ ਕਮਾਉਂਦੇ ਨੇ ਉਹਨਾਂ ਨੂੰ ਪੁੱਛ ਕੇ ਦੇਖੋ।
ਜਿਹੜੀ ਐਨਕ ਗਵਾਈ ਆ ਰੇਬਨ ਦੀ।
ਹਾਂ ਚੱਲ ਕੋਈ ਨਾ।
ਮੇਰੀ ਐਨਕ ਵੀ ਗਵਾਚ ਗਈ ਅੱਜ ਇੱਕ।
ਨਵੀਂ ਰੇਬਨ ਦੀ ਐਨਕ ਉਹ ਗਵਾਚੀ, ਇੱਕ ਉਹ ਨੁਕਸਾਨ ਹੋਇਆ। ਸੋ
ਅੱਜ ਸਵੇਰ ਦੇ ਦੋ ਨੁਕਸਾਨ ਹੋ ਗਏ, ਬਸ ਹੁਣ ਕੋਈ ਹੋਰ ਨਾ ਹੋਵੇ, ਹੋਪ ਸੋ।
ਹੁਣ ਮਨ ਸ਼ਾਂਤ ਕਰਨ ਜਾ ਰਹੇ ਹਾਂ ਮੁਰਾਨੋ ਬਰਾਨੋ। ਬਾਕੀ ਤੁਹਾਨੂੰ ਹੁਣ ਘੁਮਾਉਂਦੇ ਹਾਂ ਮੁਰਾਨੋ ਬਰਾਨੋ। ਤੇ ਠੰਡ ਹੈਗੀ ਆ ਅੱਜ, ਗਰਮੀ ਧੁੱਪ ਚੜੀ ਹੋਈ ਆ ਪਰ ਠੰਡ ਹੈਗੀ ਆ।
ਪਰ ਧੁੱਪ ਵਧੀਆ ਲੱਗ ਰਹੀ ਆ, ਮਤਲਬ ਐ ਤਿੱਖੀ ਬਟ ਵਧੀਆ ਲੱਗ।
ਹਾਂ, ਸੋ ਚੱਲਦੇ ਹਾਂ, ਬਹਿੰਦੇ ਹਾਂ ਬੋਟ ਦੇ ਵਿੱਚ, ਦੇਖਦੇ ਹਾਂ ਕੀ ਹੈ। Venice ਵਰਗਾ ਹੀ ਆ ਜਾਂ ਥੋੜ੍ਹਾ ਜਿਹਾ ਅਲੱਗ ਆ, ਵੀ ਪਾਣੀ ਦੇ ਵਿੱਚ ਹੀ ਬਣਿਆ ਹੋਇਆ ਆ, ਉਹਦੇ ਵਿੱਚ ਵੀ ਕੋਈ ਰੋਡ ਰੋਡ ਨਹੀਂ ਜਾਂਦਾ, ਆਪਾਂ ਨੂੰ ਬੋਟ ਦੇ ਵਿੱਚ ਬਹਿ ਕੇ ਜਾਣਾ ਪੈਂਦਾ ਆ। ਸੋ ਹੁਣ ਜਾ ਕੇ travel ਕਰਦੇ ਹਾਂ, ਦੇਖਦੇ ਹਾਂ ਕਿੰਨਾ ਕੁ ਵਧੀਆ ਐਕਸਪੀਰੀਅੰਸ ਰਹਿੰਦਾ ਆ। ਸੋ ਇਹ ਵਾਲੀ ਬੋਟ ਹੈ ਜਿਹੜੀ, ਇਹ ਲੈ ਕੇ ਜਾਊਗੀ ਆਪਾਂ ਨੂੰ ਹੁਣ ਮੁਰਾਨੋ ਤੇ ਬਰਾਨੋ। ਮੁਰਾਨੋ ਤੇ ਬਰਾਨੋ ਅਲੱਗ-ਅਲੱਗ ਨੇ ਦੋਨੇ ਆਈਲੈਂਡ। ਖਾਲੀ ਪਈ ਹੈ ਫਿਲਹਾਲ ਤੇ, ਬੈਠਦੇ ਹਾਂ ਕਿਤੇ ਵਧੀਆ ਜਗ੍ਹਾ ਤੇ, ਚੱਲਦੇ ਹਾਂ ਫਿਰ ਉੱਧਰ ਨੂੰ। ਉਹ ਆ ਬੋਟ ਚੱਲ ਗਈ ਹੈ ਤੇ ਮਤਲਬ ਕਿ ਪਹਿਲਾਂ ਗਰਮੀ ਲੱਗਦੀ ਸੀ, ਹੁਣ ਇੱਕਦਮ ਹਵਾ ਪੈਂਦੀ ਹੈ ਤੇ ਲੱਗਦੀ ਹੈ ਠੰਡ। ਤੇ ਪਰ ਇੱਥੋਂ 30 ਕੁ ਮਿੰਟ ਲੱਗਣੇ ਆ ਮੁਰਾਨੋ ਪਹੁੰਚਣ ਲੱਗਿਆ ਬੋਟ ਦੇ ਵਿੱਚ ਹੀ। ਸਾਰਾ ਇਹ ਸਮੁੰਦਰ ਏਰੀਆ ਹੀ ਹੈ, ਆਲੇ ਦੁਆਲੇ ਜਿੰਨਾ ਵੀ ਏਰੀਆ ਹੈ ਸਾਰਾ ਇਹ। ਇੱਥੇ ਸ਼ਿਪ ਵਗੈਰਾ ਜਾਂ ਕਿਸ਼ਤੀਆਂ ਤੇ ਜਾਂਦੇ ਆ ਲੋਕ, ਰੋਡ ਤਾਂ ਹੈ ਹੀ ਨਹੀਂ। ਵਧੀਆ ਚੀਜ਼ ਹੈ, ਅਲੱਗ ਐਕਸਪੀਰੀਅੰਸ ਹੈ ਇੱਕ। ਆਈਲੈਂਡ ਦੀ ਗੱਲ ਕਰਦਾ ਸੀ ਵੀ ਛੋਟੇ ਛੋਟੇ 126 ਬਣੇ ਹੋਏ ਨੇ ਨਾ, ਐਵੇਂ ਦੇ ਛੋਟੇ ਛੋਟੇ ਦਿਖ ਰਹੇ ਨੇ ਦੂਰੋਂ। ਇਹ ਵਾਲਾ ਜਿਹੜਾ ਇੱਧਰ ਵਾਲਾ ਹੈ, ਇਹ ਹੈ ਮੁਰਾਨੋ। ਜਿਹੜਾ ਇੱਧਰ ਵਾਲਾ ਦਿਖ ਰਿਹਾ ਸੀਗਾ, ਇਹ ਸੀਗਾ ਸੈਂਟ ਮਰੀਆਸੋ, ਇੱਦਾਂ ਕਰਕੇ ਕੋਈ ਨਾਮ ਸੀਗਾ। ਆਪਾਂ ਜਾ ਰਹੇ ਹਾਂ ਮੁਰਾਨੋ ਵਾਲੀ ਸਾਈਡ। ਛੋਟੇ ਛੋਟੇ ਬਣੇ ਹੋਏ ਨੇ, ਬੜੇ ਸੋਹਣੇ ਲੱਗਦੇ ਆ ਜਿਵੇਂ ਇਹ ਵਾਲੇ ਆ। ਸੋ ਜਿਹੜੀ Venice ਹੈ ਉਹ ਇੱਕ ਪ੍ਰੋਵਿੰਸ ਹੈ, ਯਾਨੀ ਕਿ ਸਟੇਟ ਹੈ। ਉਹਦੇ ਅੱਗੇ ਇਹ ਜਿਹੜੇ ਨੇ ਛੋਟੇ ਛੋਟੇ 126 ਕੱਲ੍ਹ ਦੱਸੇ ਸੀਗੇ, ਇਹ ਹੈਗੇ ਨੇ ਉਹਦੇ ਆਈਲੈਂਡ। ਸੋ ਇਹ ਜਿਹੜਾ ਮੁਰਾਨੋ ਹੈ, ਇਹ ਮਸ਼ਹੂਰ ਹੈ ਜ਼ਿਆਦਾ ਗਲਾਸ ਫੈਕਟਰੀਜ਼ ਕਰਕੇ। ਇੱਥੇ ਬੜੇ ਜ਼ਿਆਦਾ ਗਲਾਸ ਫੈਕਟਰੀਜ਼, ਯਾਨੀ ਕਿ ਸ਼ੀਸ਼ੇ ਦੀ ਹੈ ਨਾ,
ਗਲਾਸ ਬਣਦਾ ਹੈ ਇੱਥੇ।
ਇੱਥੇ ਗਲਾਸ ਬਣਦਾ ਆ। ਸੋ ਐਂਟਰ ਕਰਦੇ ਇੱਥੇ ਮਿਲ ਗਿਆ ਆਪਾਂ ਨੂੰ, ਦੇਖਾਂਗੇ ਕਾਹਦੇ ਲਈ ਫੇਮਸ ਆ। ਬਾਕੀ ਸੋਹਣਾ ਆ, ਸੇਮ ਹੀ ਸੈਨ ਮਾਰਕੋ ਵਰਗਾ ਹੀ ਹੈ ਜਿੱਥੇ ਆਪਾਂ ਕੱਲ੍ਹ ਗਏ ਸੀਗੇ। ਵਧੀਆ ਲੱਗ ਰਿਹਾ, ਹੋਰ ਵੀ ਪੁਰਾਣਾ ਹੈ ਉਹਦੇ ਨਾਲੋਂ। ਸੋ ਸਵਾਗਤ ਹੈ ਜੀ ਮੁਰਾਨੋ ਦੇ ਵਿੱਚ, Italy ਦਾ ਇੱਕ ਹੋਰ ਛੋਟਾ island.
The Church of Santa Maria San has colorful mosaic floor and houses. ਇਹ ਆਈਲੈਂਡ ਆ ਮੁਰਾਨੋ।
ਇਹ ਜਿਹੜਾ ਦਿਖ ਰਿਹਾ ਹੈ ਆਲੋ, ਹਾਂ ਆਈਲੈਂਡ ਹੈ ਇਹ। ਮੈਂ ਵੀ ਆਈਲੈਂਡ ਹੀ ਕਿਹਾ ਸੀਗਾ ਜੀ।
ਹੈ ਕਿੱਥੇ ਦਾ? Province of Venice, Venice the province ਆ ਅਲੱਗ ਤੋਂ।
ਠੀਕ ਹੈ ਜੀ, ਹੋਰ ਕੀ ਇਨਫੋਰਮੇਸ਼ਨ?
ਇਹ ਸਾਰੀਆਂ ਪ੍ਰੋਵਿੰਸ ਨੇ, ਐ ਨਹੀਂ ਵੀ ਉਹ Venice ਆ, ਇਹ ਕੁਝ ਹੋਰ ਆ। ਹੈਗਾ Venice ਹੀ ਇਹ ਸਾਰਾ, ਪਰ ਪ੍ਰੋਵਿੰਸ ਨੇ ਅਲੱਗ-ਅਲੱਗ।
ਓਕੇ ਜੀ।
ਇਸ ਤੇ ਇਹ ਵਾਲੀ ਬੋਟ ਤੋਂ ਆਪਾਂ ਆਏ ਸੀਗੇ ਤੇ ਹੁਣ ਇਹ ਜਾ ਰਹੇ ਨੇ ਅੱਗੇ ਮੁਰਾਨੋ ਤੋਂ ਬਾਅਦ ਬਰਾਨੋ, ਤੇ ਆਪਾਂ ਹੁਣ ਦੇਖਣ ਲੱਗੇ ਆ ਮੁਰਾਨੋ ਦਾ ਗਲਾਸ। ਤੇ ਆਪਾਂ ਨੂੰ ਦਿਖਾਣਗੇ ਵੀ ਗਲਾਸ ਕਿਵੇਂ ਬਣਦਾ ਆ, ਸ਼ੀਸ਼ਾ ਕਿਵੇਂ ਬਣਦਾ ਆ। ਇੱਥੇ ਬਿਠਾ ਲਿਆ ਇਹਨਾਂ ਨੇ ਉੱਪਰ, ਦੇਖਦੇ ਆ ਆਪਾਂ ਵੀ ਕਿਵੇਂ ਬਣਦਾ ਸ਼ੀਸ਼ਾ।
Perché non potrà più riscaldare il vetro nella fornace.
ਆ sparkle ਲਗਾਏ ਆ ਉਹਨਾਂ ਨੇ, ਲਗਾ ਕੇ ਕੁਛ ਬਣਾ ਰਹੇ ਆ।
Per questo motivo questa tecnica si chiama anche alla prima o al primo colpo. So this is a really hard technique that requires many years of practice.
ਉਹ ਖਿਡੌਣੇ ਜਿਹੇ ਨਹੀਂ ਬਣਾਏ ਜਿਹੜੇ,
Our master in fact has only 90 seconds to shape the figurine, to model the figurine without making mistakes, because he cannot reheat the glass again in the oven.
melt ਕੀਤਾ ਹੋਇਆ, ਜਿੱਧਰ ਨੂੰ ਮਰਜ਼ੀ ਸ਼ੇਪ ਦੇ ਦਿਓ। ਵਿੱਚ ਉਹਦੇ colour ਭਰ ਲਿਆ, ਇਹ ਆਹ ਵਾਲਾ ਕਲਰ ਭਰ ਲਿਆ।
So for this reason, this technique is also called
horse ਬਣਾ ਰਹੇ ਆ I
ਹਾਂ,
a first shot.
think.
Donc cette technique, c'est très difficile. Notre maître a seulement un minute et demi pour façonner la figurine et il ne peut pas se tromper, car il ne peut plus chauffer le verre dans le four.
ਆ ਅੱਗੇ ਬਣਾ ਕੇ ਰੱਖੇ ਹੋਏ ਇਹਨਾਂ ਨੇ, ਇੱਦਾਂ ਹਾਰਸ ਬਣਾ ਰਹੇ ਆ।
Pour cette raison, la technique s'appelle à la première.
ਇਹ ਕੱਟਦਾ।
La première coupe.
ਘੋੜਾ ਬਣਿਆ
Voilà.
Wow,
Ecco, attenzione, questo è per dire assolutamente di non toccare. This is to say, please do not touch. As you can see, it's really hot.
Okay.
ਗਰਮ ਹੈ ਨਾ।
Donc, touchez pas, s'il vous plaît, c'est très très chaud.
ਅੱਛਾ, ਇੰਨਾ ਜ਼ਿਆਦਾ ਗਰਮ ਆ, ਉਹਨਾਂ ਨੇ Paper ਲਗਾਇਆ, ਉਹਨੂੰ ਅੱਗ ਲੱਗ ਗਈ ਪੇਪਰ ਨੂੰ, ਵੀ ਹੱਥ ਤਾਂ ਲਗਾ ਹੀ ਨਹੀਂ ਸਕਦੇ।
Bene, signore e signori, la
ਮੁਰਾਨੋ ਦੇ ਵਿੱਚ ਜਿਹੜਾ ਆਪਣੇ ਗਲਾਸ ਫੈਕਟਰੀਆਂ ਨੇ ਉਹੀ ਨੇ ਸਾਰੀਆਂ, ਤੇ ਇੱਥੇ ਜੇ ਕੋਈ ਤੁਸੀਂ ਗਲਾਸ ਦੇ ਰਿਲੇਟਡ ਕੋਈ ਚੀਜ਼ ਲੈਣੀ ਹੈ ਉਹ ਬਾਏ ਕਰ ਸਕਦੇ ਹੋ। ਵਧੀਆ ਵਧੀਆ ਝੂਮਰ ਪਏ ਹੈ। ਹੋਰ ਕੀ ਪਿਆ ਸੀਗਾ ਅੰਦਰ?
ਉਹ ਜਿਹੜੇ ਬਣੀਆਂ ਹੁੰਦੀਆਂ ਨੇ ਜਿਵੇਂ ਜਵੈਲਰੀ ਵੀ ਹੋ ਗਈ, ਹਾਂਜੀ,
ਜਵੈਲਰੀ ਵਗੈਰਾ ਵੀ ਹੈ ਨਾ, ਤੇ ਮਤਲਬ ਕਿ ਕੱਚ ਤੋਂ ਲੈ ਕੇ ਜੋ ਵੀ ਹੁੰਦਾ ਆ ਉਹ ਸਾਰਾ ਕੁਝ ਇੱਥੇ ਮਿਲ ਜਾਂਦਾ ਵਧੀਆ ਵਧੀਆ।
ਡੈਕੋਰੇਸ਼ਨ ਵਾਲੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਉਹ ਸਾਰਾ ਕੁਛ, ਜਿਹੜੀਆਂ ਗਲਾਸ ਤੋਂ ਬਹੁਤ ਸੋਹਣੀਆਂ ਸੋਹਣੀਆਂ ਬਣੀਆਂ ਹੋਈਆਂ ਸੀਗੀਆਂ।
ਹਾਂ, ਬਾਕੀ ਜਿਹੜਾ ਇਹ ਵਾਲਾ ਹੈਗਾ ਆ ਆਈਲੈਂਡ, ਇਹ ਵੀ ਸਾਰਾ ਪਾਣੀ ਦੇ ਵਿੱਚ ਹੀ ਹੈ, ਮਤਲਬ ਕਿ ਸਮੁੰਦਰ 'ਚ ਹੈ।
ਯਾਰ ਕੋਇਨ ਖੜਕੀ ਜਾਂਦੇ ਨੇ।
ਹੋਰ ਜ਼ਿਆਦਾ ਪੁਰਾਣਾ ਹੈ, ਜਿੱਥੇ ਆਪਾਂ ਕੱਲ੍ਹ ਸੈਨ ਮਾਰਕੋ ਗਏ ਸੀਗਾ ਉਹਦੇ ਨਾਲੋਂ ਤਾਂ ਬਹੁਤ ਜ਼ਿਆਦਾ ਪੁਰਾਣਾ ਲੱਗ ਰਿਹਾ ਹੈ ਨਾ।
ਉਹਦੇ ਨਾਲ ਵੀ ਬਹੁਤ ਪੁਰਾਣਾ ਹੈ ਤਾਂ।
ਹਾਂ, ਉਹ ਤਾਂ ਫਿਰ ਨਵਾਂ ਸੀਗਾ ਕੁਛ ਕੁ, ਇਹਦਾ ਹੋਰ ਵੀ ਜ਼ਿਆਦਾ ਪੁਰਾਣਾ ਪੁਰਾਣਾ ਹੈ, ਕਿਉਂਕਿ ਬਹੁਤ ਬਾਹਰ ਜਿਹੇ ਨੂੰ ਆ ਗਿਆ ਨਾ, ਅੱਧਾ ਪੌਣਾ ਘੰਟਾ ਲੱਗ ਜਾਂਦਾ ਆ ਜੇ ਤੁਸੀਂ ਬੋਟ 'ਤੇ ਵੀ ਆਉਂਦੇ ਹੋ।
ਤੇ ਲੋਕੇਸ਼ਨਸ ਹੈ ਤਾਂ ਉਹਦੇ ਵਾਂਗ ਹੀ ਆ, ਸੇਮ ਐ ਵੀ ਕੈਨਲਸ ਬਣੀਆਂ ਹੋਈਆਂ, ਪਰ ਇਹ ਥੋੜ੍ਹਾ ਜ਼ਿਆਦਾ ਪੁਰਾਣਾ। ਤੇ ਇੱਥੇ ਜਿੰਨੀਆਂ ਵੀ ਆ ਸ਼ੋਪਸ ਹੈਗੀਆਂ ਤੇ ਸਾਰੀਆਂ ਜਿਹੜੀਆਂ ਗਲਾਸ ਦੀਆਂ ਚੀਜ਼ਾਂ ਕੱਚ ਦੀਆਂ ਉਹੀ ਨੇ, ਬਸ ਉਹਦੀਆਂ ਹੀ ਬਣੀਆਂ ਹੋਈਆਂ ਨੇ ਸਾਰੀਆਂ। ਉਹਦੇ ਕਰਕੇ ਇਹ ਫੇਮਸ ਆ, ਗਲਾਸ ਫੈਕਟਰੀਜ਼ ਕਰਕੇ ਇੱਥੇ ਗਲਾਸ ਬਣਦਾ, ਇਹੀ ਸਪੈਸ਼ਲਿਟੀ ਹੈ ਇਹਦੀ ਬਸ। ਸੋਹਣੇ ਲੱਗ ਰਹੇ ਇੱਥੇ ਇੰਨੇ ਹੈਗੇ ਆ ਟੂਰਿਸਟ, ਪਰ ਇੰਨੇ ਜ਼ਿਆਦਾ ਨਹੀਂ ਹੈਗੇ ਜਿੰਨੇ ਜਿਹੜੇ ਆਈਲੈਂਡ 'ਤੇ ਅਸੀਂ ਕੱਲ੍ਹ ਸੀਗੇ ਸੈਨ ਮਾਰਕੋ, ਉੱਥੇ ਸੀਗੇ, ਉੱਥੇ ਬਹੁਤ ਜ਼ਿਆਦਾ ਸੀਗੇ, ਇੱਥੇ ਥੋੜ੍ਹੇ ਘੱਟ ਨੇ।
ਸੈਨ ਮਾਰਕੋ ਹੈ। ਆਪਾਂ ਹੁਣ ਮਰਾਨੋ ਤੋਂ ਬੁਰਾਨੋ ਵੱਲ ਜਾ ਰਹੇ ਹਾਂ। ਰਸਤੇ ਦੇ ਵਿੱਚ ਜਿਵੇਂ ਛੋਟੇ ਛੋਟੇ ਆਈਲੈਂਡ ਬੜੇ ਆ ਰਹੇ ਆ। ਇਹ ਹੈਗਾ ਆ ਮਜ਼ੋਰਬੋ। ਮਜ਼ੋਰਬੋ ਤੋਂ ਬਾਅਦ ਆਪਾਂ ਜਾਣਾ ਹੈ ਕਿੱਥੇ ਕਿੱਥੇ, ਟਰਕੋਲੋ,
ਟਰਕੈਲੋ ਪਤਾ ਨਹੀਂ ਕਿੱਥੇ ਆ, ਐਵੇਂ ਜਿਹੇ ਦਾ ਹੀ ਆ ਕੁਛ।
ਟਰਕੈਲੋ, ਟਰਕੋਲੋ, ਤੇ ਉੱਥੇ ਉਸ ਤੋਂ ਬਾਅਦ ਪੁੱਜਣਾ ਆ ਬੁਰਾਨੋ। ਮਤਲਬ ਕਿ ਰਸਤੇ ਦੇ ਵਿੱਚ ਛੋਟੇ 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 ਜਿੱਥੇ ਵੀ ਧਰਤੀ ਮਿਲੀ ਪਾਣੀ ਦੇ ਵਿੱਚ, ਉੱਥੇ ਕੋਈ ਨਾ ਕੋਈ ਆਈਲੈਂਡ ਬਣ ਗਿਆ। ਦਾ ਬੱਸ ਅੱਡਾ, ਯਾਨੀ ਕਿ ਬੋਟ ਦਾ ਜਿਹੜਾ ਸਟੇਸ਼ਨ ਹੈ, ਤੇ ਇਹ ਸਾਹਮਣੇ ਜਿਹੜਾ ਆ ਇਹ ਰਿਹਾ ਮਜ਼ਰਬੋ ਆਈਲੈਂਡ। ਹੁਣ ਆਪਾਂ ਜਾ ਰਹੇ ਹਾਂ
ਨੇੜੇ ਨੇੜੇ ਜਿਹੇ ਹੀ ਨੇ ਸਾਰੇ। ਬੁਰਾਨੋ
ਬਰਾਨੋ, ਨੇੜੇ ਨੇੜੇ ਹੀ ਹੈ ਬਿਲਕੁਲ ਵੀ, ਐ ਬਸ ਜਿਵੇਂ ਬੱਸਾਂ ਰੁਕਦੀਆਂ ਨੇ,
ਇੱਥੇ ਨਹੀਂ ਅਸੀਂ ਉਤਰੇ ਹੈਗੇ, ਸਾਡੇ ਕੋਲ ਇੰਨਾ ਜ਼ਿਆਦਾ ਟਾਈਮ ਨਹੀਂ, ਸਾਨੂੰ ਐ ਇੱਕ ਵਾਰ ਬੁਰਾਨੋ ਦੇਖੀਏ ਕੀ ਹੈ।
ਕਿਉਂਕਿ ਆਈਲੈਂਡ ਤਾਂ ਬਹੁਤ ਜ਼ਿਆਦਾ ਆ, ਜੇ ਘੁੰਮਣਾ ਹੋਵੇ ਤੇ ਘੱਟੋ ਘੱਟ 2 ਮਹੀਨੇ ਚਾਹੀਦੇ ਆ। ਤੇ ਹੁਣ ਜਾਣਾ ਹੈ ਬਰਾਨੋ। ਛੋਟੇ ਛੋਟੇ ਜਿਵੇਂ ਪਿੰਡ ਹੁੰਦੇ ਆ ਆਪਣੇ ਉੱਥੇ ਉੱਦਾਂ ਨਾ, ਹਾਂ
ਬਸ ਆਈਲੈਂਡ ਨੂੰ ਪਰ ਪਿੰਡੇ ਕਹਿ ਲਓ, ਇਹਨੂੰ ਟਾਪੂ ਕਹਿ ਦਿੰਦੇ ਨੇ ਪਾਣੀ ਕਰਕੇ।
ਉੱਦਾਂ ਉੱਦਾਂ ਬਸ ਇਹ ਰੁਕੀ ਜਾਂਦੀ ਹੈ ਬੋਟ ਉੱਥੇ ਉੱਥੇ ਹੀ, ਤੇ ਉਵੇਂ ਉਵੇਂ ਤਾਰੀ ਜਾਂਦੀ ਹੈ, ਸਵਾਰੀਆਂ ਚੱਕੀ ਜਾਂਦੀ ਹੈ। ਸੋ ਪਹੁੰਚ ਗਏ ਆਪਾਂ ਬੁਰਾਨੋ ਫਾਈਨਲੀ। ਇੱਥੇ ਬੜੇ ਲਾਲ ਪੀਲੇ ਜੇ ਘਰ ਬਣੇ ਹੋਏ ਰੰਗ ਬਿਰੰਗੇ, ਤੇ ਭੀੜ ਬਹੁਤ ਜ਼ਿਆਦੀ ਹੈ ਇੱਥੇ ਵੀ, ਟੂਰਿਸਟ ਬਹੁਤ ਆਏ ਹੋਏ ਆ। ਮਰਾਨੋ ਨਾਲੋਂ, ਟਰਸੀਲੋ ਨਾਲੋਂ ਵੀ ਜ਼ਿਆਦਾ ਟੂਰਿਸਟ ਨੇ ਜਿਹੜੇ ਇੱਥੇ ਆਏ ਹੋਏ ਨੇ ਬੁਰਾਨੋ। ਤੇ ਸੋਹਣੀ ਲੱਗ ਰਹੀ ਹੈ ਪਲੇਸ, ਇੱਕ ਵਾਰ ਤੁਹਾਨੂੰ ਵੀ ਦਿਖਾਉਣਾ ਹੈ। ਇੱਥੇ ਉਤਰਨ ਸਾਰ ਬੋਟ ਤੋਂ ਅੱਗੇ ਆ ਜਾਂਦਾ ਹੈ ਚਰਚ, ਬੜਾ ਸੋਹਣਾ ਜਿਹਾ। ਉਸ ਤੋਂ ਬਾਅਦ ਅੱਗੇ ਆ ਜਾਂਦੀਆਂ ਸਟਰੀਟਸ ਰੰਗ ਬਿਰੰਗੀਆਂ, ਸਾਰੀਆਂ ਦਿਖਾਉਂਦੇ ਆ। ਇਹ ਬਣਿਆ ਹੋਇਆ ਬੜਾ ਸੋਹਣਾ ਉੱਚਾ ਤੇ ਲੰਬਾ ਇੱਕ ਚਰਚ। ਇਹ ਰਹੀਆਂ ਜੀ ਸਟਰੀਟਸ ਇਹਨਾਂ ਦੀਆਂ ਬਰਾਨੋ ਦੀਆਂ।
ਕੋਈ ਲਾਲ, ਕੋਈ ਸਕਾਈ ਬਲੂ, ਕੋਈ ਬਲੂ, ਵਧੀਆ ਆ। ਬਾਕੀ ਅੱਗੇ ਜਾਂਦੇ ਹਾਂ, ਔਰ ਭੀੜ ਤਾਂ ਬਹੁਤ ਜ਼ਿਆਦਾ ਲੱਗ ਰਹੀ ਹੈ।
ਹੂੰ।
ਦੁਨੀਆ ਕਿੱਥੇ ਕਿੱਥੇ ਵੱਸਦੀ ਹੈ, ਕਦੇ ਸੋਚਿਆ ਹੀ ਨਹੀਂ ਸੀ ਵੀ ਇਹ ਆਈਲੈਂਡਾਂ ਦੇ ਉੱਪਰ ਵੀ ਦੁਨੀਆ ਰਹਿੰਦੀ ਹੋਊਗੀ। ਸੋ ਉੱਪਰ ਜਿਹੜੇ ਨੇ ਸਾਰੇ ਲੋਕੀ ਰਹਿ ਰਹੇ ਆ। ਉਹ ਮਾਤਾ ਇੱਕ ਕੱਪੜੇ ਸੁੱਕਣੇ ਪਾ ਰਹੀ ਹੈ। ਛੋਟੇ ਛੋਟੇ ਆਈਲੈਂਡਾਂ ਦੇ ਵੀ ਇੰਨਾ ਮੇਲਾ ਲੱਗਿਆ ਪਿਆ। ਜਦੋਂ ਮੈਪ 'ਚ ਦੇਖਦੇ ਨਾ, ਉੱਥੇ ਦਿਖਦੇ ਵੀ ਨਹੀਂ ਹੈਗੇ ਇਹ ਵਾਲੇ ਆਈਲੈਂਡ। ਗਲਾਸ ਕੱਚ ਨੂੰ ਲੈ ਕੇ ਜ਼ਿਆਦਾ ਉਹ ਸੀ ਨਾ ਵੀ ਹਰੇਕ ਚੀਜ਼ ਉੱਥੇ ਕੱਚ ਨੂੰ ਦੀ ਬਣੀ ਬਣਾਈ ਜਿਹੜੀ ਮਿਲਦੀ ਸੀ ਫੈਕਟਰੀਆਂ ਦੇ ਵਿੱਚੋਂ, ਦੁਕਾਨਾਂ ਤੇ ਉਵੇਂ ਸੀ। ਸੋ ਇੱਥੇ ਮੁਰਾਨੋ ਦੇ ਵਿੱਚ ਕੱਪੜਿਆਂ ਨੂੰ ਲੈ ਕੇ ਥੋੜ੍ਹਾ ਜਿਹਾ ਜ਼ਿਆਦਾ ਆ। ਇੱਥੇ ਬੱਚਿਆਂ ਦੇ ਕੱਪੜੇ,
ਇੱਕ ਸ਼ਾਪਿੰਗ ਉਹ ਲਾ ਲਓ ਵੀ ਸਟਰੀਟ ਸਾਰਾ ਕੁਝ ਹੀ ਹੈ ਇੱਥੇ ਤਾਂ।
ਹਾਂ ਵੀ ਬੱਚਿਆਂ ਦੇ ਕੱਪੜੇ ਹੋ ਗਏ ਜਾਂ ਸਾਰੇ ਦੂਜੇ ਕੱਪੜੇ ਵੱਡਿਆਂ ਦੇ ਵੀ, ਜਾਂ ਪੂਰੀ ਫੈਮਿਲੀ ਦੇ ਲੈਣੇ ਆ, ਤੇ ਉਹਦੇ ਵਾਸਤੇ ਵਧੀਆ ਜਗ੍ਹਾ ਆ ਸ਼ੋਪਿੰਗ ਕਰਨ ਨੂੰ।
ਉਹ ਦੇਖੋ ਅੱਗੇ ਕਿੰਨਾ ਸੋਹਣਾ।
ਆ ਬਹੁਤ ਸੋਹਣੀ ਲੋਕੇਸ਼ਨ ਆਈ ਹੈ ਅੱਗਿਓਂ। ਕਰਾਊਡ ਹੀ ਬਹੁਤ ਹੈ, ਛੋਟਾ ਜਿਹਾ ਇਹ ਆਈਲੈਂਡ ਹੈ ਨਾ, ਪਰ ਸੋਹਣਾ ਆ।
ਮੈਂ ਅੱਗੇ ਆ।
ਚਲੋ, ਤੇ ਅੱਜ ਦਾ ਸਾਡਾ ਪੂਰਾ ਦਿਨ ਜਿਹੜਾ ਸੀਗਾ ਉਹ ਇਹ ਆਈਲੈਂਡ ਵੇਖਦੇ ਵੇਖਦੇ ਹੀ ਨਿਕਲ ਗਿਆ। ਤੇ ਆਈਲੈਂਡ ਮਤਲਬ ਕਿ ਕਦੇ ਸੋਚਿਆ ਵੀ ਨਹੀਂ ਸੀ ਹੈਗਾ ਵੀ ਛੋਟੇ ਛੋਟੇ 'ਤੇ ਵੀ ਕਦੇ travel ਕਰਾਂਗੇ। ਹੈ ਤੇ italy ਦੇ ਵਿੱਚ ਹੀ ਨੇ, ਪਰ ਹੈ ਇੰਨੇ ਕੁ ਜ਼ਿਆਦਾ ਵਿਖਰੇ ਹੋਏ ਨੇ। ਛੋਟੇ ਛੋਟੇ ਜਿੱਥੇ ਵੀ ਧਰਤੀ ਆ ਸਮੁੰਦਰ ਦੇ ਉੱਥੇ ਉੱਥੇ ਬਣੇ ਹੋਏ ਨੇ, ਬਟ ਸੋਹਣੇ ਲੱਗਦੇ ਆ। ਛੋਟੇ ਛੋਟੇ ਜਦੋਂ ਦੇਖਦੇ ਆ ਦੁਨੀਆ ਉਹਨਾਂ ਦੇ ਉੱਪਰ ਫਿਰ ਰਹੀ ਹੈ, ਤਾਂ ਇੱਕ ਅਲੱਗ ਹੀ ਐਕਸਪੀਰੀਅੰਸ ਹੈ। ਮੁਰਾਨੋ, ਬੁਰਾਨੋ, Venice, ਸੈਨ ਮਾਰਕੋ ਤੇ ਟਰਸੇਲੋ, ਮਜ਼ਰਬੋ, 6-7 ਦੇ ਨਾਮ ਤੇ ਯਾਦ ਹੋ ਗਏ। 126 ਸੀਗੇ ਕੱਲ੍ਹ, 126 ਸੀ, 126 'ਚ 6-7 ਤਾਂ ਯਾਦ ਹੋ ਗਏ ਮੈਨੂੰ।
ਬਸ 120 ਰਹਿ ਗਏ ਫਿਰ ਤਾਂ।
ਆਉਣ ਵਾਲੇ ਕੁਝ ਕੁ ਸਾਲਾਂ ਦੇ ਵਿੱਚ ਉਹ ਵੀ ਯਾਦ ਕਰ ਲਾਂਗੇ। ਤੇ ਯਾਨੀ ਕਿ ਮੈਂ ਹੁਣ ਜਿਵੇਂ ਦੱਸਿਆ Venice, ਸੈਨ ਮਾਰਕੋ, ਉਹ ਤੋਂ ਬਾਅਦ ਸੈਨ ਮਾਰਕੋ, ਇਹ ਮੋਨਾਰਨੋ, ਮੁਰਾਨੋ, ਟਰਸੇਲੋ ਤੇ ਮਜ਼ਰਬੋ ਰਸਤੇ ਜਾਇਆ ਸੀ।
ਸੈਨ ਮਾਰਕੋ ਹੋ ਗਿਆ, ਮੁਰਾਨੋ, ਬੁਰਾਨੋ। ਹੂੰ ਹੂੰ।
6 ਤਾਂ ਯਾਦ ਹੋ ਗਏ, ਬਾਕੀ ਕਰ ਲਾਂਗੇ ਹੌਲੀ ਹੌਲੀ। ਤੇ ਇਹ ਵਾਲਾ ਆ ਪੂਰਾ ਮੁਰਾਨੋ, ਇੱਥੇ ਟੂਰਿਸਟ ਬਹੁਤ ਜ਼ਿਆਦਾ ਆਏ ਹੋਏ ਆ ਕਿਉਂਕਿ ਸੋਹਣਾ ਆ, ਰੰਗ ਬਰੰਗਾ ਜਿਹਾ।
ਮੁਰਾਨੋ ਘੱਟ ਸੀਗੇ, ਬਹੁਤ ਘੱਟ ਸੀਗੇ।
ਹਾਂ, ਉੱਥੇ ਗਲਾਸ ਦੀ ਫੈਕਟਰੀ ਸੀ, ਇੱਥੇ ਕੱਪੜੇ ਵਾਲਾ ਕੰਮ ਜ਼ਿਆਦਾ ਆ।
ਤੇ ਜਿਹੜਾ ਸੈਨ ਮਾਰਕੋ ਸੀਗਾ ਉੱਥੇ ਬਹੁਤ ਜ਼ਿਆਦਾ ਸੀਗੇ।
ਕੱਲ ਉੱਥੇ ਵੀ ਬਹੁਤ ਸੀਗੇ।
ਤੇ ਬਾਕੀ ਇਹ ਵੀਡੀਓ ਦੇ ਵਿੱਚ ਆਪਾਂ ਇਹ ਆਈਲੈਂਡ ਹੀ ਥੋੜ੍ਹੇ ਥੋੜ੍ਹੇ ਕਵਰ ਕਰਨੇ ਸੀਗੇ, ਤੇ ਬਾਕੀ ਜਿਹੜੇ ਸ਼ੋਰਟਸ ਹੈਗੇ ਨੇ ਤੁਸੀਂ ਵੀ ਜਿਹੜੇ ਆਪਾਂ ਲੋਕੇਸ਼ਨ 'ਤੇ ਬਣਾਏ ਆ ਉਹ ਵੀ ਵੇਖੇ ਹੋਣਗੇ।
ਉਹ ਦੇਖੋ ਬਾਲਕਨੀਜ਼ ਦੇਖੋ ਕਿੰਨੀਆਂ ਸੋਹਣੀਆਂ।
ਬਾਲਕੋਨੀਜ਼ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ, ਫੁੱਲ ਬੂਟੇ ਲਾਏ ਹੋਏ ਆ, ਪਿੱਛੇ ਉਹ ਚਰਚ ਦਿਖ ਰਿਹਾ। ਵਧੀਆ ਆ, ਐਕਸਪੀਰੀਅੰਸ ਵਧੀਆ ਸੀਗਾ। ਤੇ ਬਾਕੀ ਤੁਸੀਂ ਦੱਸਿਓ ਵੀਡੀਓ ਦੇ ਵਿੱਚ ਵੀ ਕਿਵੇਂ ਲੱਗਿਆ ਤੁਹਾਨੂੰ। ਤੇ ਹੁਣ ਜਾ ਰਹੇ ਹਾਂ ਅਸੀਂ ਅੱਗੇ ਰੋਮ, Italy ਦੇ ਵਿੱਚ, ਕੈਪੀਟਲ ਸਿਟੀ ਆਫ Italy, ਤੇ ਉੱਧਰ ਜਾ ਰਹੇ ਹਾਂ। ਉੱਥੇ ਦਾ ਵੀ ਇੱਕ ਅਲੱਗ ਤੋਂ ਵਲੋਗ ਬਣਾਵਾਂਗੇ। ਤੇ ਯੂਰਪ ਦਾ ਟ੍ਰਿਪ ਹਜੇ ਕੰਟੀਨਿਊ ਰਹਿਣਾ ਆ, ਇੱਕ ਦੋ ਸਿਟੀ Italy ਦੀ। ਬਾਕੀ ਦੱਸਿਓ ਕਿਵੇਂ ਲੱਗਿਆ, ਤੇ ਮਿਲਦੇ ਹਾਂ ਇੱਕ ਨਵੇਂ ਵਲੋਗ ਦੇ ਵਿੱਚ।
ਸਬਸਕ੍ਰਾਈਬ ਜ਼ਰੂਰ ਕਰ ਲਿਓ।
ਓਨਾ ਚਿਰ ਦੇ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।